ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਪੁੱਛਦੇ ਆਂ ਬਾਈ ਤੋਂ ਡਿਟੇਲ। ਆਜੋ ਬਾਈ, ਸਤਿ ਸ੍ਰੀ ਅਕਾਲ ਜੀ।
ਬਈ ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਖੁਸ਼ਪ੍ਰੀਤ ਸਿੰਘ ਆ ਵੀਰੇ, ਪਿੰਡ ਆਪਣਾ ਸੈਦੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਬਈ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਵੀਰੇ?
ਨੇੜੇ ਵੀਰੇ ਇੱਧਰ ਸਲਾਤਪੁਰਾ ਗਾ, ਇੱਧਰ ਭਦੌੜ ਵੀ ਨੇੜੇ ਆ, ਨਿਹਾਲ ਸਿੰਘ ਵਾਲਾ ਵੀ ਨੇੜੇ ਆ ਤੇ ਮੱਜੂਕੇ ਵੀ ਨੇੜੇ ਆ।
ਠੀਕ ਆ। ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਾਂਜੀ, ਮੋਬਾਈਲ ਨੰਬਰ ਆਪਣਾ ਵੀਰੇ 9056598364 ਆ ਵੀਰੇ।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਟੌਪ ਦਾ ਨਗੀਨਾ ਜਰਸੀ ਦਾ, ਕਿਹੜਾ ਸੂਆ ਸੂਈ ਆ?
ਹਾਂਜੀ, ਆ ਦੂਜਾ ਸੂਆ ਸੂਈ ਆ ਵੀਰੇ।
ਠੀਕ ਆ, ਦੂਜਾ ਸੂਆ ਸੂਈ ਆ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹਨੂੰ ਵੀ ਪਰਸੋਂ ਰਾਤ ਨੂੰ ਸੂਈ ਆ 9 ਵਜੇ।
ਪਰਸੋਂ ਰਾਤ ਨੂੰ ਸੂਈ ਆ 9 ਵਜੇ।
ਹਾਂਜੀ
ਤੇ ਜੇਰ ਵਗੈਰਾ ਓਕੇ ਆ?
ਹਾਂਜੀ, ਸਾਰਾ ਵੀਡੀਓ ਪਈ ਆਪਣੇ ਕੋਲ ਜੀ ਜਰਸੀ।
ਠੀਕ ਆ। ਤੇ ਬੱਚਾ ਵੱਸਾ ਦਿੱਤਾਗਾ, ਬੱਚੇ ਚੰਗੇ ਪਾਉਂਦੀ ਆ ਹਨਾ?
ਹਾਂਜੀ ਹਾਂਜੀ, ਬੱਚੇ ਵਧੀਆ ਪਾਉਂਦੀ ਆ।
ਹਾਂ
ਪਹਿਲੇ ਸੂਏ ਦੀ ਬੱਸੀ ਦਿੱਤੀ ਸੀ।
ਠੀਕ ਆ, ਪਹਿਲੇ ਸੂਏ ਬੱਸੀ ਦਿੱਤੀ ਸੀਗੀ।
ਹਾਂ, ਰਿਕਾਰਡ ਹਨਾ ਬਈ, ਪਹਿਲੇ ਸੂਏ ਤਾਂ ਇਹਨੇ 20 ਕਿਲੋ ਦੁੱਧ ਦਿੱਤਾਗਾ ਤੇ ਹੁਣ 16 ਕਿਲੋ ਬੋਲਾ ਤਿਆਰ ਆ ਤੇ ਹਾਂ, ਤੇ 22-23 ਕਿਲੋ ਦੁੱਧ ਦੇ ਦੂਗਾ ਆਰਾਮ ਨਾਲ।
ਤੇ ਕਿੰਨਾ ਕੁ ਰਿਕਾਰਡ ਆ ਬਾਈ ਪਿਛਲੇ ਸੂਏ ਦਾ? ਠੀਕ ਆ, ਇਸ ਟਾਈਮ ਠੀਕ ਆ, ਇਸ ਟਾਈਮ 16 22-23 ਲੀਟਰ ਦੁੱਧ ਆਰਾਮ ਨਾਲ ਦੇ ਦੂ। ਜਿਵੇਂ ਅੱਜ ਦੂਜਾ ਤੀਜਾ ਕੁ ਦਿਨ ਹੁੰਦਾ ਹਨਾ, ਤੀਜੇ ਦਿਨ ਮੰਨ ਕੇ ਚੱਲੋ ਵੀ 16 ਲੀਟਰ ਦੁੱਧ ਤਿਆਰ ਆ ਕਰਮ ਵਾਲੀ ਥੱਲੇ ਬੋਲਾ ਮੰਨ ਕੇ ਚੱਲੋ।
ਹਾਂਜੀ ਬਈ, ਹਾਂਜੀ, ਤੀਜਾ ਦੇਣਾ।
ਅੱਡਰ ਚੈੱਕ ਕਰ ਲਓ, ਸੀਲ ਸਾਊ ਬਾਈ ਕਹਿੰਦਾ ਫੁੱਲ ਆ।
ਸ਼ੀਲ ਸੰਗ ਬਹੁਤ ਆ ਬਈ।
ਅੱਡਰ ਚੈੱਕ ਕਰ ਲਓ, ਫੁੱਲ ਕਮਾਲ ਦਾ ਅੱਡਰ ਆ, ਚਾਰੇ ਥਣ ਨਿਖੜਵੇਂ ਤੇ ਪੂਰੀ ਵਿੱਥੀ ਤੇ ਆ। ਠੰਡੀ ਸੀਲ ਕਿਵੇਂ ਆ ਬਾਈ?
ਹਾਂਜੀ, ਫੁੱਲ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ।
ਲੈ ਬਾਈ, ਕੱਲਾ ਕੱਲਾ ਥਣ ਆ, ਨਿਖੜਵਾਂ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ।
ਹਾਂਜੀ
ਤੇ ਧਾਰਾ ਮਾਰੋਗੇ ਬਾਈ?
ਹਾਂਜੀ, ਪਹਿਲਾਂ ਤੋੜ ਕੇ ਦਿਖਾ ਦਿੰਦੇ।
ਤੋੜ ਦੇ ਬਾਈ, ਕੋਈ ਗੱਲ ਨਹੀਂ। ਕੱਦ ਬੈੱਡ ਫੁੱਲ ਆ ਬਾਈ, ਫੁੱਲ ਬਰੀਡ ਆ, ਪੰਜਾਬ ਵਾਲੀ ਜਰਸੀ ਆ, ਫੈਂਟ ਫੂੰਟ ਵੀ ਚੰਗੀ ਆਉਂਦੀ ਆ, ਬਾਕੀ ਟੌਪ ਦਾ ਨਗੀਨਾ, ਮਿਲਦੀ ਬਰੀਡ ਬਹੁਤ ਘੱਟ ਆ।
ਹਾਂ ਬਈ, ਟੋਪ ਦਾ ਨਗੀਨੀ ਆ ਬਈ ਬਸ। ਹਾਂਜੀ ਬਈ, ਨਵੇਂ ਸਾਲ ਦਾ ਆਫਰ ਹੀ ਸਮਝੋ ਬਈ ਬਸ।
ਠੀਕ ਆ, ਬਾਈ ਕਹਿੰਦਾ ਅੱਜ ਨਵੇਂ ਸਾਲ ਦੇ ਆਫਰ 'ਚ ਹੀ ਦੇਣੀ ਆ ਵੀ ਕੱਲ ਨੂੰ ਨਵਾਂ ਸਾਲ ਆ ਹਨਾ।
ਹਾਂਜੀ ਹਾਂਜੀ
ਬਾਈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਕਰਮ ਵਾਲੀ।
ਹਾਂਜੀ, ਖੜਨੀ ਖੁੜਨੀ ਬਹੁਤ ਸੋਹਣੀ ਆ ਬਈ।
ਖੜਨੀ ਖੁੜਨੀ ਬਹੁਤ ਸੋਹਣੀ ਆ, ਥੋੜਾ ਬੱਚੇ ਦਾ ਜ਼ਰੂਰ।
ਹਾਂਜੀ, ਮੂੰਹ ਮਾ ਵੀ ਬਹੁਤ ਸੋਹਣਾ ਬਈ, ਫੇਸ ਕੁਆਲਿਟੀ।
ਸਹੀ ਗੱਲ ਆ ਬਾਈ, ਫੇਸ ਕੁਆਲਿਟੀ ਵੀ ਕਰਮ ਵਾਲੀ ਦੀ ਬਹੁਤ ਪਿਆਰੀ ਆ।
ਹਾਂਜੀ
ਬਾਕੀ ਸੁਨੱਖ ਬਣਾ ਵੈੜ ਚ ਫੁੱਲ ਆ, ਅੱਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਗਾ ਇਸ ਟਾਈਮ।
ਹਾਂਜੀ ਹਾਂਜੀ
ਹਾਂ, 16 ਕਿਲੋ ਬੋਲਾ ਤਿਆਰ ਆ ਕਰਮ ਵਾਲੀ ਥੱਲੇ।
ਹਾਂਜੀ ਹਾਂਜੀ ਬਈ, ਲੈ।
ਤੇ ਧਾਰਾ ਮਾਰੋਗੇ ਵੀਰੇ? ਮਾਰ ਦੇ ਵੀਰੇ। ਲੈ ਬਾਈ, ਬਾਈ ਨਿਆਣਾ ਪਾ ਕੇ ਦਿਖਾਈ ਜਾਂਦਾ, ਕਿਉਂਕਿ ਕਈ ਵਾਰ ਕੋਈ ਬੰਦੇ ਨੂੰ ਚੱਕਰ ਹੁੰਦਾ ਹਨਾ ਵੀ ਨਹੀਂ ਪਵਾਉਂਦੀ ਹੁੰਦੀ ਵੈੜ।
ਹਾਂਜੀ,
ਪੂਰੀ ਠੰਡੀ ਸੀਲ ਆ। ਮੈਂ ਕਹਿੰਦਾ ਬਿਨਾਂ ਨਿਆਣੇ ਤੋਂ ਹੀ ਬਹਿ ਜਾ ਹਨਾ, ਚਾਹੇ ਕੋਈ ਚੱਕਰ ਨਹੀਂ।
ਹਾਂ ਬਈ, ਹਾਂ ਹਾਂ, ਨਿਆਣਾ ਦਾ ਮੂਲ ਹੁੰਦਾ ਗਾਂ ਦਾ।
ਠੀਕ ਆ, ਮੂਲ ਹੁੰਦਾ ਬਾਈ, ਸਹੀ ਗੱਲ ਆ। ਤੇ ਠੰਡੀ ਸੀਲ ਕਰਮ ਵਾਲੀ ਇੰਨੀ ਆ ਬਾਈ, ਕੋਈ ਚੱਕਰ ਹੀ ਨਹੀਂ। ਹਾਂ ਬਾਈ, 13-14 ਸਾਲ ਦਾ ਜਵਾਕ ਆ ਬਾਈ, ਚੈੱਕ ਕਰ ਲਓ, ਮੌਜ ਨਾਲ ਧਾਰਾ ਮਾਰੀ ਜਾਂਦਾ, ਕੋਈ ਚੱਕਰ ਨਹੀਂ। ਲੈ ਬਾਈ ਚਵਾਈ ਚੈੱਕ ਕਰ ਲਓ, ਕਰਮ ਵਾਲੀ ਦੀ ਇੱਕ ਨੰਬਰ ਚਵਾਈ ਆ। ਲੈ ਕਿੰਨੀ ਕੁ ਪੋਲੀ ਆ ਬਾਈ ਚਵਾਈ?
ਬਾਹਲੀ ਪੋਲੀ ਆ ਬਈ, ਤੁਸੀਂ ਆਪ ਹੀ ਦੇਖ ਲਓ, ਡਾਇਮੰਡ ਪੀਸ ਹੀ ਆ ਬਈ।
ਠੀਕ ਆ, ਗੰਨੇ ਵਰਗੀ ਚਵਾਈ ਆ ਕਰਮ ਵਾਲੀ ਦੀ। ਹਾਂ ਬਾਈ ਸਹੀ ਗੱਲ ਆ, ਡਾਇਮੰਡ ਦੀ
ਆਹ ਹੁੰਦੀ ਆ ਜਰਸੀ ਪੰਜਾਬ ਵਾਲੀ, ਲਓ ਆਪ ਦੇਖ ਲਓ।
ਜਰਸੀ ਪੰਜਾਬ ਵਾਲੀ, ਸਹੀ ਗੱਲ ਆ।
ਹਾਂਜੀ
ਘਰ ਦਾ ਦੁੱਧ ਪਤਾ ਲੱਗਦਾ ਥੱਲੇ ਖੜਕਾ ਕਰਦੀ ਆ ਚਵਾਈ ਹਨਾ।
ਹਾਂਜੀ ਲਓ, ਹਾਂਜੀ ਬਈ, ਹਾਂ ਹਾਂ,
ਲੈ ਬਾਈ, ਇੱਕ ਨੰਬਰ ਧਾਰ ਆ ਕਰਮ ਵਾਲੀ, ਠੰਡੀ ਸੀਲ ਫੁੱਲ ਆ, ਹਨਾ?
ਹਾਂਜੀ ਬਾਈ, ਹਾਂਜੀ।
ਤੇ ਕੀ ਮੁੱਲ ਆ ਬਾਈ ਫਿਰ ਜਾਇਜ਼?
ਮੁੱਲ ਬਈ ਬਸ ਮੁੱਲ ਤਾਂ ਹਨਾ ਬਈ 80 ਕਰਾ ਲਓ, 85 ਕਰਾ ਲਓ, 75,000 ਦੀ ਦੇਣੀ ਆ।
ਠੀਕ ਆ।
ਹਾਂਜੀ।
ਬਾਈ ਕਹਿੰਦਾ ਮੁੱਲ ਕਰਾਉਣ ਨੂੰ 85 ਕਰਾ ਲਓ, 80 ਕਰਾ ਲਓ, ਪਰ 75,000 ਦੀ ਵੈੜ ਦੇਣੀ ਆ।
ਹਾਂਜੀ।
ਬਾਕੀ ਬਾਈ ਬਰੀਕੀ ਚ ਵੈੜ ਆ, ਦੁੱਧ ਵੀ ਬਾਈ ਕਹਿੰਦਾ 22-23 ਲੀਟਰ ਬਾਈ, ਕੋਈ ਛੋਟੀ ਨਹੀਂ ਬਾਈ।
ਕੋਈ ਛੋਟੀ ਨਾ ਮੰਨ ਕੇ ਆਵੇ
ਲੈ ਕੱਦ ਬੈੱਡ ਚੈੱਕ ਕਰ ਲਓ। ਥੱਲੋਂ ਵੀ ਬਾਈ ਗੁਲਾਬੀ ਕਰਮ ਵਾਲੀ ਦਾ ਅਡਰ ਆ, ਗੁਲਾਬੀ ਗੁਲਾਬੀ ਥਣ ਪਿਆ ਹਨਾ।
ਮੂੰਹ ਮਾ ਦੇਖ ਲਓ, ਬੱਚੇ ਬਹੁਤ ਵਧੀਆ ਪਾਉਂਦੇ।
ਬੱਚੇ ਬਹੁਤ ਚੰਗੇ ਪਾਉਂਦੀ ਆ ਕਿ ਕੱਲਾ ਕੱਲਾ ਥਣ ਆ, ਨਿਖੜਵਾਂ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ। ਬਾਕੀ ਚਵਾਈ ਵੀ ਕਰਮ ਵਾਲੀ ਦੀ ਇੱਕ ਨੰਬਰ ਆ, ਪੋਲੀ ਬਹੁਤ ਆ, ਬਾਕੀ ਨਿਬੜਦੀ ਬਹੁਤ ਛੇਤੀ ਆ।
ਹਾਂਜੀ।
ਫੇਸ ਚੈੱਕ ਕਰਾ ਦੇ ਮਾੜਾ ਜਿਹਾ ਇੱਧਰ ਨੂੰ ਕਰੇ।
ਲਓ।
ਲੈ ਬਾਈ, ਫੇਸ ਚੈੱਕ ਕਰ ਲੈ, ਛੋਟਾ ਛੋਟਾ ਕੰਨ ਆ, ਫੁੱਲ ਕਮਾਲ ਦੀ ਆ, ਛੋਟਾ ਜਿਹਾ ਮੂੰਹ ਹੀ ਆ ਕਰਮ ਵਾਲੀ ਦਾ। ਬਾਕੀ ਮੁੱਲ ਵੀ ਜਾਇਜ਼ ਆ ਵੈੜ ਦੇ ਹਿਸਾਬ ਨਾਲ। ਤੇ ਅਡਰ ਆਪਾਂ ਦੁਬਾਰੇ ਚੈੱਕ ਕਰਾ ਦਿੰਦੇ ਆ, ਨਾੜਾਂ ਨੂੜਾਂ ਬਰੀਕੀ ਚ, ਥੱਲੇ ਜਿਵੇਂ ਮਰਜ਼ੀ ਬੈਠਾ ਰਿਹਾ, ਕੋਈ ਚੱਕਰ ਨਹੀਂ।
ਹਾਂਜੀ ਬਾਈ, ਹਾਂਜੀ।
ਹਵਾਨਾ ਬਹੁਤ ਚੰਗਾ ਤਿਆਰ ਕੀਤਾ।
ਓਨੀ ਮੂਹਰੇ ਓਨੀ ਮਗਰ ਆ ਬਈ, ਤੁਸੀਂ ਆਪ ਹੀ ਦੇਖ ਲਓ।
ਓਨੇ ਮਗਰ ਆ, ਓਨੇ ਮੂਹਰੇ ਆ।
ਹਾਂਜੀ।
ਮੁੱਲ ਵੀ ਜਾਇਜ਼ ਆ, ਬਾਕੀ ਮਾਣ ਤਾਣ ਹੋ ਜੂ ਆਏ
ਮਾਣ ਤਾਣ ਕਰਾਂਗੇ ਆਏ ਗਏ ਦਾ ਬਾਈ।
ਠੀਕ ਆ ਬਾਈ। ਨਗ ਸੀਗਾ ਭਰਾ ਕੋਲੇ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।